ਕੁਛ ਕਰਦੇ ਨੇ। ਹੁਣ ਜਦੋਂ ਆਪਾਂ ਕੋਈ ਵੀ ਕੰਮ ਕਰਾਂਗੇ, ਆਹ ਦੇਖੋ ਇਹ 'ਚ ਸਾਰਾ ਕੁਝ ਲਿਖਿਆ ਹੋਇਆ, ਤੁਹਾਡੇ ਕੋਲੇ ਬਲਦ ਕਿੰਨੇ ਨੇ, ਮੱਝਾਂ ਕਿੰਨੀਆਂ ਨੇ, ਗਾਵਾਂ ਕਿ, ਸਾਰਾ ਰਿਕਾਰਡ ਹੈ ਤੁਹਾਡਾ। ਇੱਕ ਵਾਰੀ ਪੈਸੇ ਲਾਤੇ ਦਸ ਸਾਲ ਇੱਕ ਵੀਹ ਰੁਪਈਏ ਨਹੀਂ ਮੁੱਕਣੇ। ਲੰਗਰ ਵੀ ਵੀਹ ਰੁਪਈਆਂ ਦਾ ਲੱਗਿਆ ਸੀ ਨਾ, ਅੱਜ ਮੁੱਕ ਗਿਆ। ਜੇ ਤੁਸੀਂ ਇੱਥੇ ਵੀਹ ਰੁਪਈਏ ਲਾਤੇ, ਤੁਸੀਂ ਇਹੋ ਜਿਹੀਆਂ ਕਿਤਾਬਾਂ ਫ੍ਰੀ ਵੰਡਣ ਵਾਲੇ ਬਣ ਜਾਓਗੇ। ਯੂਨੀਵਰਸਿਟੀ ਜਾਓ, ਜਾ ਕੇ ਮੈਂ ਨਹੀਂ ਕਹਿੰਦਾ ਜ਼ਹਿਰਾਂ ਬਾਰੇ ਸਿੱਖ ਕੇ ਆਓ, ਉੱਥੇ ਹੋਰ ਬਹੁਤ ਮਹਿਕਮੇ ਨੇ, ਬਹੁਤ ਡਿਪਾਰਟਮੈਂਟ ਨੇ। ਐਗਰੀ ਬਿਜ਼ਨਸ ਇੱਕ ਨਵਾਂ ਮਾਡਲ ਸ਼ੁਰੂ ਕੀਤਾ ਯੂਨੀਵਰਸਿਟੀ ਨੇ ਐਗਰੀ ਬਿਜ਼ਨਸ ਦਾ, ਜਿਹੜਾ ਆਪਾਂ ਪਹਿਲਾਂ ਗੱਲ ਕਰਦੇ ਸੀ। ਜੇ ਤੁਸੀਂ ਚੀਜ਼ ਪੈਦਾ ਕਰ ਲਈ, ਉਹਨੂੰ ਡੱਬਾ ਬੰਦ ਕਿਵੇਂ ਕਰਨਾ, ਉਹ 'ਤੇ ਲਿਫਾਫਾ ਕਿਹੜਾ ਲਾਉਣਾ, ਉਹ 'ਤੇ ਸਟਿੱਕਰ ਕਿਵੇਂ ਲਾਉਣਾ, ਉਹ ਸਾਰੀਆਂ ਟ੍ਰੇਨਿੰਗਾਂ ਯੂਨੀਵਰਸਿਟੀ 'ਚ ਇੱਕ ਦਿਨ ਦੀ, ਪੰਜ ਦਿਨ ਦੀ, ਮਹੀਨੇ ਦੀ, ਜਿੰਨੀ ਮਰਜ਼ੀ ਕਰ ਲਓ। ਤੁਸੀਂ ਇੰਨੇ ਬੈਸਟ ਬਣ ਗਏ, ਤੁਹਾਨੂੰ ਯੂਨੀਵਰਸਿਟੀ ਪੰਜ ਪੰਜ ਲੱਖ ਤੱਕ ਦਾ ਇੱਕ ਪ੍ਰੋਜੈਕਟ ਦਿੰਦੀ ਹੈ, ਤੁਸੀਂ ਉਹ ਰਨ ਕਰਤਾ, ਪੱਚੀ ਲੱਖ ਦੀ ਗ੍ਰਾਂਟ ਦਿੰਦੀ ਹੈ। ਤੇ ਅੱਸੀ ਪੰਜਾਬ ਦੇ ਉਹ ਗ੍ਰਾਂਟਾਂ ਲੈ ਚੁੱਕੇ ਨੇ। ਗਿਆਰਾਂ ਕਰੋੜ ਰੁਪਈਆ ਪੰਜਾਬ ਦੇ ਕਿਸਾ ਉਹ ਕਿਸਾਨਾਂ ਨੂੰ ਮਿਲ ਗਿਆ ਜਿਹੜੇ ਮੱਖੀਆਂ ਰੱਖਦੇ ਸੀ, ਅੱਜ ਉਹ ਬਹੁਤ ਵੱਡੀ ਕੰਪਨੀ ਖੜੀ ਕਰ ਗਏ। ਤੁਹਾਡੇ ਏਰੀਏ ਦਾ ਮੈਂ ਬਠਿੰਡੇ ਦੇ ਨੇੜੇ ਗੁਰਚਰਨ ਸਿੰਘ ਹੈ ਤੁੰਗ ਵਾਲੀ ਪਿੰਡ ਤੋਂ, ਕਿਸੇ ਨੇ ਨਾਮ ਸੁਣਿਆ?
ਹਾਂਜੀ।
ਉਹਨਾਂ ਨੂੰ ਸੱਤ ਕਰੋੜ, ਤੁਸੀਂ ਉਹਨਾਂ ਦੇ ਖੇਤ ਜਾ ਕੇ ਆਇਓ, ਫਿਰ ਦੱਸਿਓ ਉਹ ਪ੍ਰੋਜੈਕਟ ਉਹਦੇ ਨਾਲ ਜੁੜਿਆ ਹੋਇਆ।
ਆਪਣੇ ਨਾਲ ਹੀ ਸਾਹਿਬਚੰਦ ਪਿੰਡ ਆ ਬਾਈ, ਉਹ ਕਰ ਰਿਹਾ, ਉਹਨਾਂ ਦਾ ਪੰਜਾਬ ਐਗਰੋ ਨੇ ਮਨਜ਼ੂਰ ਕੀਤਾ ਪ੍ਰੋਜੈਕਟ, ਤਿੰਨ ਹਜ਼ਾਰ ਬਾਕਸ ਤੇ ਕੰਮ ਕਰ ਰਹੇ ਆ।
ਹਾਂ,
ਅੱਠ ਕਿੱਲੇ ਜ਼ਮੀਨ ਉਹਨਾਂ ਨੇ ਇਹਦੇ 'ਚ ਬਣਾਈ ਹੈ ਬੀਜ।
ਗੱਲ ਉਹੀ ਹੈ ਨਾ, ਜਿਹੜਾ ਵੀ ਕੋਈ ਸਿੱਖ ਕੇ ਹੱਦ ਹੁੰਦੀ ਹੈ, ਆਹ ਬੱਟ ਮੇਰੀ ਹੈ, ਮੇਰੇ ਕੋਲ ਇੰਨੇ ਪੈਸੇ ਆ ਗਏ, ਆਹ ਬੰਦਾ ਕਮਜ਼ੋਰ ਹੋ ਗਿਆ, ਮੈਂ ਕਿੱਲਾ ਲੈ ਲਿਆ, ਪਹੀ ਚੱਕੀ ਗਈ ਵਿੱਚੋਂ। ਗੱਲ ਗਲਤ ਤਾਂ ਨਹੀਂ? ਆਹ ਪਹੀ ਜਾ ਕੇ ਤਿੰਨ ਕਿੱਲੇ ਖਤਮ ਹੁੰਦੀ ਸੀ, ਮੈਂ ਤਿੰਨ ਹੀ ਲੈ ਲਏ, ਆਹ ਪਹੀ ਉੱਥੇ ਵਗ ਜੂ, ਨਕਸ਼ਾ ਬਦਲ ਗਿਆ, ਹੱਦ ਟੁੱਟ ਗਈ। ਮੈਂ ਹੱਦਾਂ ਟੁੱਟਦੀਆਂ ਆਪਣੇ ਪਿੰਡ ਦੇਖ ਲਈਆਂ। ਬਲਕਾਰ ਕਬਾਈਨ ਤੁਸੀਂ ਦੇਖਦੇ ਹੋ? ਬੰਦ ਕਰ ਦੀ ਮਾੜਾ ਜਿਹਾ। ਬਲਕਾਰ ਕਬਾਈਨ ਦੋਸਤ ਨੇ ਸਟੈਂਡਰਡ ਕਬਾਈਨ ਕਿਸੇ ਕੋਲੇ, ਤੁਸੀਂ ਕਬਾਈਨ ਵੱਡੇ ਫਾਰਮ ਬਣਾ, ਮਤਲਬ ਮੇਰਾ ਕਹਿਣ ਦਾ ਮਤਲਬ ਇਹ ਤੋੜਦੀਆਂ ਨੇ ਤਾਂ ਸਿੱਖਣਾ ਪੈਣਾ। ਇੱਕ ਦਿਨ 'ਚ ਮੈਂ ਤਾਂ ਬੋਲੀ ਜਾਊਂ, ਤਿੰਨ ਦਿਨ ਬੋਲੀ ਜਾਊਂ, ਪਰ ਸਮਾਂ ਇਤਨੀ ਦਿੰਦਾ। ਹੁਣ ਅਸੀਂ ਇੱਕ ਅਗਲੇ ਪਿੰਡ ਕੈਂਪ ਕਰਨਾ, ਮੇਰਾ ਨੰਬਰ ਲਿਖ ਸਕਦੇ ਹੋ ਕਿਸੇ ਨੂੰ, ਮੈਨੂੰ ਫੋਨ ਉਹ ਕਰਿਓ ਜਿਹਨੇ ਕੁਛ ਨਵਾਂ ਕਰਨਾ ਹੈ। ਜਾਂ
ਜੇ ਉਹਨਾਂ ਕੱਦੂਆਂ ਦੇ ਭਾਅ ਪੁੱਛੀ ਜਾਇਓ।
ਨਹੀਂ ਨਹੀਂ ਪੁੱਛੋ, ਉਹ ਨਵਾਂ ਹੈ ਨਾ, ਜੇ ਕੱਦੂ ਬੀਜੇ ਤਾਂ ਹੀ ਭਾ ਪੁੱਛੂ।
ਉਵੇਂ ਹੀ ਪੁੱਛੀ ਜਾਣਗੇ ਬਿਨਾਂ ਬੀਜੇ।
ਜੇ ਹੁਣ ਮੈਨੂੰ ਕੋਈ ਪਹਿਲੇ ਨਹੀਂ ਨਹੀਂ ਗੱਲ ਗਲਤ ਕਰ ਗਏ, ਉਹ ਉਹ ਗੱਲ ਤਾਂ ਨਵੀਂ ਹੈ ਨਾ, ਜੇ ਕਿਸੇ ਨੇ ਕੱਦੂ ਲਾਏ ਤਾਂ ਨਵਾਂ ਤਾਂ ਹੋ ਗਿਆ, ਉਹ ਤਾਂ ਕਰਿਓ। ਜੇ ਹੁਣ ਕੋਈ ਮੈਨੂੰ ਕਣਕ ਪੁੱਛੀ ਜਾਵੇ ਵੀਹ ਬਾਈ ਰੁਪਏ ਵਿਕਦੀ ਹੈ, ਪੱਚੀ ਵੇਚਣੀ ਹੈ, ਫਿਰ ਮੈਨੂੰ ਫੋਨ ਜ਼ਰੂਰ ਕਰਿਓ। ਜਦੋਂ ਬਾਈ ਵਿਕਦੀ ਹੈ, ਬਾਈ ਤੁਸੀਂ ਸੋਚੀ ਬੈਠੇ ਹੋ, ਫਿਰ ਮੈਨੂੰ ਫੋਨ ਕਰਕੇ ਕੀ ਕਰਨਾ?
ਹਾਂ, ਜੇ ਬਾਈ ਤੋਂ ਅਠਾਰਾਂ ਵੇਚਣੀ, ਜੋ ਮਰਜ਼ੀ ਵੇਚ ਲਓ।
ਨਹੀਂ, ਅਠਾਰਾਂ ਤਾਂ ਕਾਹਨੂੰ ਵੇਚਣੀ ਹੈ। ਤੁਸੀਂ ਨਾ ਇੱਕ ਕੰਮ ਹੋਰ ਕਰਿਓ, ਜੇ ਕੋਈ ਸਟੋਰ ਕਰਨ ਦੀ ਸਮਰੱਥਾ ਹੈ, ਤੁਸੀਂ ਥੋੜ੍ਹੀ ਥੋੜ੍ਹੀ ਕਣਕ ਸਟੋਰ ਕਰਨ ਲੱਗ ਜਾਓ। ਕਣਕ ਪਿਛਲੇ ਦੋ ਸਾਲਾਂ ਤੋਂ ਸਤਾਈ ਰੁਪਏ ਤੋਂ ਘੱਟ ਨਹੀਂ ਵਿਕ ਰਹੀ, ਐਤਕੀ ਵੀ ਸਤਾਈ ਰੁਪਏ ਵਿਕੀ।
ਜੀ ਸਹੀ ਗੱਲ ਹੈ। ਸਤਾਈ ਦੇ ਅੱਗੇ ਹੈਗੀ।
ਜਿਹੜੇ ਕੋਲੇ ਪੈਸੇ ਨੇ ਕਣਕ ਘਰੇ ਰੱਖ ਕੇ, ਜੇ ਢਾਈ ਕਿੱਲਿਆਂ ਦੀ ਕਣਕ ਤੁਸੀਂ ਰੱਖ ਲਈ, ਬੀਜ ਰੱਖ ਲਈ, ਪਿਛਲੇ ਸਾਲ ਮੈਂ ਸਾਰੀ ਕਣਕ ਪੈਂਤੀ ਰੁਪਏ ਵੇਚੀ, ਵੀਹ ਕਿੱਲਿਆਂ ਦੀ ਕਣਕ ਪੈਂਤੀ ਰੁਪਏ ਵੇਚੀ, ਕਿੰਨੇ ਰੁਪਏ ਵੱਧ ਗਏ? ਚਾਲੀ ਕਿੱਲਿਆਂ ਦੀ ਕਣਕ ਹੋ ਗਈ। ਖੇਤੀ ਤਾਂ ਨਹੀਂ ਮੈਂ ਚਾਲੀ ਕਿੱਲੇ ਕਰ ਸਕਦਾ, ਉਹੀ ਵੀਹ ਕਿੱਲੇ ਚਾਲੀ ਬਣ ਗਏ। ਜਦੋਂ ਮੈਂ ਕਣਕ ਵੇਚਤੀ, ਉਧਰੋਂ ਝੋਨਾ ਵੇਚਤਾ, ਚੱਕ ਕੇ ਰਜਿਸਟਰੀ ਕਰਾਤੀ। ਸਾਡੇ ਪਿੰਡ ਵਾਲੇ ਹੈਰਾਨ, ਕਹਿੰਦੇ ਵੀ ਤੇਰੇ ਕੋਲੇ ਪੈਸੇ ਕਿੱਥੋਂ ਆ ਗਏ? ਮੈਂ ਕਿਹਾ ਮੇਰੀਆਂ ਫਸਲਾਂ ਤਿੰਨ ਇਕੱਠੀਆਂ ਆ ਗਈਆਂ, ਤੁਸੀਂ ਇੱਕ ਨਹੀਂ ਵੱਢੀ, ਮੈਂ ਤਿੰਨ ਵੱਢ ਲਈਆਂ। ਜੇ ਤਿੰਨ ਫਸਲਾਂ ਤੁਹਾਡੇ ਕੋਲੇ ਇਕੱਠੀਆਂ ਆ ਜਾਣ, ਤੁਸੀਂ ਕੀ ਕਰੋਗੇ? ਗੱਡੀ ਨਹੀਂ ਲੈਣੀ?
ਠੀਕ ਹੈ ਜੀ।
ਨਹੀਂ, ਸਹੀ ਗੱਲ ਹੈ। ਕਈ ਵਾਰੀ ਤੁਸੀਂ ਚਾਲੀ ਲੱਖ ਰੁਪਈਆ ਇਕੱਠਾ ਹੋ ਜਾਏ, ਕਹਿ ਦੋ ਵੀ ਆਹ ਮਾਡਲ ਆਇਆ, ਉਹਨੇ ਸੋਨੂੰ ਖਾ ਜਾਣਾ। ਜਿੰਨੀ ਮਹਿੰਗੀ ਚੀਜ਼ ਲਾਓਗੇ, ਜਿੰਨੀ ਮਹਿੰਗੀ ਚੀਜ਼ ਲਾਓਗੇ, ਉਹਨੇ ਸੋਨੂੰ ਤੁਹਾਡੇ ਜੀਵਨ ਨੂੰ ਉਨੀ ਮਹਿੰਗਾ ਕਰ ਦੇਣਾ। ਜੇ ਤੁਸੀਂ ਗੱਡੀ ਮਹਿੰਗੀ ਲੈ ਲਈ, ਕੱਪੜੇ ਮਹਿੰਗੇ ਪਾਉਣੇ ਪੈਣਗੇ, ਬੂਟ ਮਹਿੰਗੇ ਪਾਉਣੇ ਪੈਣਗੇ, ਤੁਹਾਨੂੰ ਸਾਰਾ ਸਟੈਂਡਰਡ ਹੀ ਮਹਿੰਗਾ ਕਰਨਾ ਪਊ, ਫਿਰ ਉਹਨੂੰ ਖੜਾਉਣ ਲਈ ਸ਼ੈੱਡ ਵੀ ਵੱਡਾ ਹੀ ਪਾਉਣਾ ਪਊ।
ਕੋਲੇ ਜਾਣਾ ਪਊ ਸਾਨੂੰ।
ਧੰਨਵਾਦ ਦੋਸਤੋ। ਬਾਕੀ
ਅਸੀਂ ਤਾਂ ਵਧਾਵਾਂਗੇ ਖੇਤੀ, ਪੰਜ ਕਿੱਲੇ ਕਰ।
ਜੇ ਕਿਸੇ ਨੂੰ ਐ ਲੱਗਦਾ ਵੀ ਬਾਈ ਕਿਤੇ ਹਵਾ 'ਚ ਤਾਂ ਨਹੀਂ ਗੱਲਾਂ ਕਰ ਗਿਆ, ਮੇਰਾ ਆਪਣਾ ਤਾਂ ਕੋਈ ਚੈਨਲ ਹੈ ਨਹੀਂ ਬਣਾਉਣਾ ਹੈਗਾ। ਤੁਸੀਂ ਜਿਹੜੇ ਮਰਜ਼ੀ ਚੈਨਲ ਤੇ ਵੀਡੀਓ ਸਰਚ ਮਾਰੋਗੇ, ਅੰਮ੍ਰਿਤ ਸਿੰਘ ਆਰਗੈਨਿਕ ਫਾਰਮਿੰਗ ਭਰ ਦਿਓ, ਤੁਹਾਨੂੰ ਮੇਰੀਆਂ ਵੀਡੀਓ ਮਿਲ ਜਾਣਗੀਆਂ। ਮੇਰੇ ਖੇਤ 'ਚ ਕੀ ਲੱਗਿਆ ਹੋਇਆ। ਖੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਮੇਰੇ ਖੇਤ ਜਾਣ ਦੀ ਲੋੜ ਨਹੀਂ। ਤੁਸੀਂ ਸਰਚ ਮਾਰੋਗੇ, ਮੈਂ ਪਨੀਰੀਆਂ ਦੀ ਗੱਲ ਕੀਤੀ, ਮੈਂ ਖੁਦ ਲਾਉਣਾ। ਮੈਂ ਬੂਟਿਆਂ ਦੀ ਗੱਲ ਕੀਤੀ, ਮੇਰੀ ਨਰਸਰੀ ਹੈ। ਮੈਂ ਬੀਜਾਂ ਦੀ ਗੱਲ ਕੀਤੀ, ਮੇਰਾ ਬੀਜ ਫਾਰਮ ਹੈ। ਗੱਲ ਸਮਝ ਗਏ? ਮੇਰਾ ਕਹਿਣ ਦਾ ਮਤਲਬ ਜਿਹੜਾ ਕੰਮ ਤੁਸੀਂ ਕਰਨਾ ਚਾਹੁੰਦੇ ਹੋ, ਮੈਂ ਬੇਸਿਕ ਇਨਪੁਟ ਤੇ ਕੰਮ ਕਰਦਾ। ਬੇਸਿਕ ਇਨਪੁਟ ਦਾ ਮਤਲਬ ਹੁੰਦਾ ਬੰਦੇ ਨੇ ਦਸ ਲੱਖ ਦਾ ਟਰੈਕਟਰ ਲਿਆਂਦਾ, ਉਹਦੇ ਕੋਲੇ ਕਣਕ ਦਾ ਬੀਜ ਨਹੀਂ, ਕਣਕ ਹੋ ਜੂ? ਦਸ ਲੱਖ ਬਿਨਾਂ ਹੋ ਜੂ, ਕਣਕ ਬਿਨਾਂ ਨਹੀਂ ਕਣਕ ਹੋਣੀ। ਦਸ ਲੱਖ ਵਾਲਾ ਤਾਂ ਤੁਹਾਨੂੰ ਕਿਰਾਏ ਤੇ ਮਿਲ ਜੂ, ਬਾਰਾਂ ਸੌ ਚ ਮਿਲ ਜੇ, ਪੰਦਰਾਂ ਸੌ ਤੇ ਮਿਲ ਜੇ, ਪਰ ਕਣਕ ਤੁਹਾਡੇ ਕੋਲੇ ਆਪਦੀ ਚਾਹੀਦੀ ਹੈ। ਮੈਂ ਕਹਿੰਦਾ ਟਰੈਕਟਰ ਚਾਹੇ ਜਮ੍ਹਾਂ ਨਾ ਹੋਵੇ, ਅੱਜ ਮੈਂ ਤੁਹਾਡੇ ਸਾਹਮਣੇ ਖੜਾ ਇਹ ਦਾਅਵਾ ਕਰ ਸਕਦਾ, ਮੇਰੇ ਘਰੇ ਸੱਤ ਅੱਠ ਸੌ ਕਿੱਲੇ ਦੀ ਕਣਕ ਪਈ ਹੁੰਦੀ ਹੈ। ਮੇਰੇ ਪਿੰਡ ਕੋਲੇ ਪੰਜ ਸੌ ਕਿੱਲਾ ਜ਼ਮੀਨ ਦਾ ਹੈ, ਸਾਰੇ ਪਿੰਡ ਦਾ ਬੀਜ ਮੇਰੇ ਘਰੇ ਪਿਆ ਹੁੰਦਾ। ਕੋਈ ਇਹੋ ਜਿਹੀ ਆਫਤ ਆ ਜੇ, ਰੱਬ ਨਾ ਕਰੇ, ਤਾਂ ਸਾਰੇ ਪਿੰਡ ਦੀ ਕਣਕ ਮੈਂ ਇਕੱਲਾ ਬਚਾ ਸਕਦਾ। ਐਤਕੀ ਹੜ੍ਹ ਆਏ, ਮੇਰੇ ਕੋਲੇ ਕਿੱਲੇ ਦੀ ਪਨੀਰੀ ਸੀ ਝੋਨੇ ਦੀ, ਸਾਡਾ ਗਰੁੱਪ ਹੈ, ਚਾਲੀ ਪੰਜਾਹ ਕਿੱਲਿਆਂ ਦੀ ਪਨੀਰੀ ਸੀ ਸਾਡੇ ਸਾਰਿਆਂ ਕੋਲੇ। ਪਹਿਲਾਂ ਅਸੀਂ ਵੇਚੀ ਗਏ, ਜਿਹੜਾ ਤਾਂ ਸਾਡੇ ਪਿੰਡ ਦਾ ਆ ਗਿਆ ਮੁੱਲ, ਜਦੋਂ ਹੜ੍ਹਾਂ ਵਾਲਾ ਆ ਗਿਆ ਫ੍ਰੀ। ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਸੀ ਨਾ, ਅਸੀਂ ਦੇ ਕਦੋਂ ਸਕਦੇ ਹਾਂ? ਜਦੋਂ ਸਾਡੇ ਕੋਲੇ ਹੋਊ। ਹੁਣ ਜਦੋਂ ਪਨੀਰੀ ਆਮ ਬੰਦਿਆਂ ਨੇ ਬੀਜੀ, ਉਹ ਤਾਂ ਲੇਟ ਹੀ ਬਹੁਤ ਹੋ ਗਈ।
ਮਤਲਬ ਮੇਰਾ ਕਹਿਣ ਦਾ ਮਤਲਬ ਕੋਈ ਵੀ ਕਿਸੇ ਦਾ ਹੱਕ ਨਹੀਂ ਮਾਰਦਾ। ਉਹ ਮੈਨੂੰ ਪੰਜ ਸੌ ਰੁਪਏ ਕਿੱਲੇ ਦਾ ਫਿਰ ਵੀ ਦੇ ਗਏ, ਕਹਿੰਦੇ ਬੀ ਤਾਂ ਪਾਇਆ, ਪਰ ਮੇਰਾ ਬੀ ਕਿਹੜਾ ਸੀ? ਪੀ ਆਰ ਇੱਕ ਸੌ ਛੱਬੀ ਬੀ ਸੀ। ਉਹਨੇ ਮੰਡੀ 'ਚ ਬਾਈ ਰੁਪਏ ਹੀ ਵਿਕਣਾ ਸੀ। ਮੈਂ ਉਹਨੂੰ ਝਾੜ ਕੇ ਉਦੋਂ ਦੋ ਬੰਦੇ ਲਾ ਕੇ ਪੰਜ ਕੁਆਂਟਲ ਰੱਖ ਲਿਆ। ਅੱਜ ਹਜ਼ਾਰ ਕਿੱਲੇ ਦਾ ਬੀ ਮੇਰੇ ਝੋਨੇ ਦਾ ਘਰੇ ਪਿਆ। ਮੈਨੂੰ ਕੰਪਨੀ ਕਣੀ ਦੇਖਣ ਦੀ ਲੋੜ ਹੀ ਨਹੀਂ, ਨਾ ਦੁਕਾਨ ਕਣੀ ਦੇਖਣ ਦੀ ਲੋੜ ਹੈ, ਨਾ ਪੈਸਿਆਂ ਕਣੀ ਦੇਖਣ ਦੀ ਲੋੜ ਹੈ। ਜਿੱਦੇ ਟਾਈਮ ਆਊ, ਟਾਈਮ ਦੇਖਣਾ। ਸਭ ਤੋਂ ਇੰਪੋਰਟੈਂਟ ਹੀ ਟਾਈਮ ਹੈ। ਤੁਸੀਂ ਬਾਜ਼ਾਰ ਗਏ, ਉਹੀ ਤੁਰੇ ਫਿਰਦੇ ਹੋ, ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਕੋਈ ਵਾਧਾ ਘਾਟਾ ਹੋ ਜਾਂਦਾ, ਪੈਗ ਸ਼ੈਗ ਲਾ ਕੇ ਡਿੱਗ ਡੁੱਗ ਜਾਂਦਾ, ਕੁਛ ਹੋ ਜਾਂਦਾ। ਜੇ ਉਹ ਸਮੱਸਿਆ ਪੈਦਾ ਹੀ ਨਾ ਹੋਣ, ਵੀ ਘਰੇ ਪਏ ਹੋਣ।
ਲੱਖ ਲੱਗਦਾ ਤੇਰੇ ਵਾਲੀ ਗੱਲ ਸਹੀ ਹੈ ਬਾਸਮਤੀ ਦੀ ਬਾਈ, ਉਦੋਂ ਦੋ ਸੌ ਵੀਹ ਰੁਪਏ ਕਿਲੋ ਲਿਆਉਂਦੇ ਆ, ਅੱਜ ਹੀ ਝਾੜ।
ਹੁਣ ਬਾਸਮਤੀ ਆਪਣੀ ਬੱਤੀ ਤੇਤੀ ਰੁਪਏ ਵਿਕੀ, ਉਹੀ ਬੀ ਹੈ, ਉਹੀ ਬਾਸਮਤੀ, ਉਹੀ ਬੀ ਹੈ।
ਮੇਰੇ ਕੋਲ ਛੱਬੀ ਦੀ ਮੈਂ ਘਰ ਗਿਆ।
ਗਿਆਰਾਂ ਇੱਕੀ ਅਠਾਰਾਂ ਨਹੀਂ ਬਣ ਨਹੀਂ ਬਣਦੀ ਆਪਣੀ, ਸੋਲਾਂ ਬਾਨਵੇਂ ਨਹੀਂ ਬਣਦੀ, ਸੋਲਾਂ ਬਾਨਵੇਂ ਅਠਾਰਾਂ ਇੱਕੀ ਨਹੀਂ ਬਣਦੀ, ਉਹ ਪੰਦਰਾਂ ਸੌ ਨੌ ਨਹੀਂ ਬਣਦੀ। ਜਿਹੜੀ ਵੈਰਾਈਟੀ ਲਾਈ ਹੈ, ਤੁਹਾਨੂੰ ਵੈਰਾਈਟੀ ਦਾ ਪਤਾ ਹੈ, ਝਾੜ ਚੰਗਾ ਦੇਗੀ, ਨਾਮ ਹੀ ਨਹੀਂ ਪਤਾ, ਛੱਡੋ ਪਰੇ, ਨਾਮਾਂ ਨੂੰ ਛੱਡ ਦਿਓ। ਤੁਸੀਂ ਆਪਦੇ ਖੇਤ 'ਚ ਦੇਖਿਆ ਵੀ ਆਹ ਜ਼ਿਆਦਾ ਨਿਕਲ ਗਈ, ਉਹਦਾ ਬੀ ਰੱਖ ਲਓ ਝਾੜ ਕੇ। ਗਿਆਨ ਕਿਸਾਨ ਨਾਲੋਂ ਵੱਧ ਕਿਤੇ ਨਹੀਂ। ਰੌਲਾ ਕੀ, ਅਸੀਂ ਸਿੱਖਣਾ ਬੰਦ ਕਰਤਾ। ਧੰਨਵਾਦ ਜੀ।
ਸਾਨੂੰ ਪੰਜ ਕਿੱਲੇ ਸਬਜ਼ੀ ਲਾਉਣੀ ਹੈ ਜੀ।
ਹਾਂ ਮੈਂ।